ਮੈਂ ਰੀਮਾ ਬੰਸਲ, ਸਰਕਾਰੀ ਪ੍ਰਾਇਮਰੀ ਸਕੂਲ ਲਕਸ਼ਮੀ ਬਾਗ ਹੈੱਡ ਟੀਚਰ, ਆਪਣੇ ਵੱਲੋਂ ਤੇ ਆਪਣੇ ਸਮੂਹ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਇੱਕ ਗਰੀਬ ਬਸਤੀ ਹੈ ਤੇ ਇੱਥੇ ਵਾਟਰ ਕੂਲਰ ਦੀ ਬਹੁਤ ਜ਼ਿਆਦਾ ਲੋੜ ਸੀ। ਇਸ ਮਹਾਨ ਕੰਮ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਣਾ ਰਹੇ ਹੋ, ਕੀ ਕਹੋਗੇ?
ਸਾਨੂੰ ਬਹੁਤ ਅੱਛਾ ਲੱਗਾ ਤੇ ਆਪਣੀ 118ਵੀਂ ਆਪਣੀ ਜਨਮ ਦਿਵਸ ਹੈ। ਇੱਕ ਸਿੰਧ ਬੈਂਕ ਨੇ ਇੱਕ ਸਕੂਲ ਨੂੰ ਵਾਟਰ ਕੂਲਰ ਤੇ ਰੇਲਵੇ ਨੂੰ ਇਹ ਚੇਅਰ ਦੀ ਛੋਟੀ ਸੀ ਆਪਣੀ ਸ਼ੁਰੂਆਤ ਹੈ। ਅਸੀਂ ਕੋਸ਼ਿਸ਼ ਕਰਾਂਗੇ ਧੀਰੇ ਧੀਰੇ ਅਸੀਂ ਵੀ आगे बढ़ा ऐसे ਨੇਕ ਕੰਮ ਅਸੀਂ ਹੋਰ ਕਰਦੇ ਹਾਂ।
ਲਕਸ਼ਮੀ ਬਾਗ ਸਕੂਲ ਵਿੱਚ ਕੀ ਕਹੋਗੇ ਉਹਦੇ ਲਈ?
ਸਾਡੇ ਬੈਂਕ ਦੀ 1908 ਚ ਸਥਾਪਨਾ ਹੋਈ ਤੀ, 118ਵੀਂ ਵਰ੍ਹੇਗੰਢ ਹੈ, ਉਹ ਕੱਲ੍ਹ ਨੂੰ 24 ਤਰੀਕ ਨੂੰ ਮਨਾ ਰਹੇ ਹਾਂ ਅਸੀਂ। ਉਸ ਦੇ ਉਪਲਕਸ਼ ਦੇ ਵਿੱਚ ਸਾਡੇ ਬੈਂਕ ਦੇ ਮੈਨੇਜਰ ਸਾਹਿਬ, ਸੈਕਿੰਡ ਮੈਨ ਸਾਹਿਬ, ਸਾਡੇ ਬੈਂਕ ਦੇ ਤੇ ਆਪਣੇ ਮੱਖਣ ਲਾਲ ਜੀ ਕੈਂਬਰੇਜ ਦੇ ਚੇਅਰਮੈਨ ਸ੍ਰੀ ਮੱਖਣ ਲਾਲ ਜੀ ਗਰਗ, ਸਾਡੀ ਬਹੁਤ ਵੱਡਾ ਇਹਨਾਂ ਕੋਲ ਲੋਨ ਕੀਤਾ ਇਹਨਾਂ ਨੇ ਉਸ ਬੈਂਕ ਤੋਂ। ਅੱਜ ਇਹ ਆਏ ਨੇ ਸਾਡੇ ਨਾਲ। ਅਸੀਂ ਲਕਸ਼ਮੀ ਬਾਗ ਸਕੂਲ ਨੂੰ ਸਾਡੇ ਬੈਂਕ ਵੱਲੋਂ ਅੱਜ 118ਵੀਂ ਵਰ੍ਹੇਗੰਢ ਤੇ ਇੱਕ ਵਾਟਰ ਕੂਲਰ ਡੋਨੇਟ ਕੀਤਾ। ਇੱਕ ਇਹ ਵੀਲ ਚੇਅਰ ਹੈ, ਇਹ ਰੇਲਵੇ ਸਟੇਸ਼ਨ ਤੇ ਅਸੀਂ ਦਵਾਂਗੇ ਉੱਥੇ, ਕਿਉਂਕਿ ਯਾਤਰੀ ਕੋਈ ਵੀ ਹੈਂਡੀਕੈਪਟ ਹੈ, ਕੋਈ ਵੀ ਬਜ਼ੁਰਗ ਹੈ, ਬਿਮਾਰ ਹੈ, ਉਸੇ ਦੇ ਲਿਜਾਣ ਵਾਸਤੇ। ਸੋ ਸਿੰਧ ਬੈਂਕ ਤੁਹਾਡੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ। ਸਿੰਧ ਬੈਂਕ ਆਓ, ਤੁਹਾਡਾ welcome, ਸਭ ਦਾ ਆਇਆਂ ਜੀ ਆਇਆਂ ਆਖਦਾ ਇਸ, ਕਿਉਂਕਿ ਹਮੇਸ਼ਾ ਬੈਂਕ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ।
ਸਭ ਤੋਂ ਪਹਿਲਾਂ ਤਾਂ ਜਿਹੜਾ ਪੰਜਾਬ ਐਂਡ ਸਿੰਧ ਬੈਂਕ ਹੈ, ਇਹਨਾਂ ਦੇ ਮੈਂ ਜੀਐਮ ਸਾਹਿਬ ਤੱਕ ਮਿਲਣ ਦਾ ਮੈਨੂੰ ਮੌਕਾ ਮਿਲਦਾ ਰਿਹਾ। ਮੈਂ ਇਹ ਗੱਲ ਕਹੂੰਗਾ, ਜੀਐਮ ਸਾਹਿਬ ਤੋਂ ਲੈ ਕੇ ਨੀਚੇ ਧੂਰੀ ਬੈਂਕ ਦੇ ਟੋਟਲ ਸਟਾਫ ਤੱਕ ਬਹੁਤ ਹੀ ਮਿਲਣਸਾਰ ਔਰ ਆਪਣਾ ਕੋਈ ਟਾਈਮ ਨਹੀਂ ਦੇਖਦੇ, ਜਿਹੜੇ ਮਰਜ਼ੀ ਟਾਈਮ ਅਸੀਂ ਚਲੇ ਜਾਈਏ, ਸਾਡਾ ਖੁਸ਼ ਹੋ ਕੇ ਮਨ ਦੀਆਂ ਗਹਿਰਾਈਆਂ ਨਾਲ ਕੰਮ ਕਰਨ ਨੂੰ ਫਿਰਦੇ ਨੇ। ਜੋ ਵੀ ਅਸੀਂ ਕੰਮ ਕਦੇ ਕਿਹਾ ਹੈ, ਅਸੀਂ ਹੁਣ ਪਿੱਛੇ ਨਵੀਂ ਫੈਕਟਰੀ ਵਾਸਤੇ ਇਹਨਾਂ ਤੋਂ ਟਰਮ ਲੋਨ ਲਿਆ ਤਾਂ ਜੀਐਮ ਸਾਹਿਬ ਨੇ ਔਰ ਜ਼ੈਡਐਮ ਸਾਹਿਬ ਮੈਡਮ ਨੇ ਔਰ ਇੱਥੇ ਦੇ ਸਾਰੇ ਹੀ ਸਟਾਫ ਨੇ, ਲੋਕਲ ਨੇ, ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਦਿਨਾਂ ਦੇ ਵਿੱਚ ਹੀ ਸਾਡਾ ਕੇਸ ਮਨਜ਼ੂਰ ਕਰਾ ਕੇ ਸਾਨੂੰ ਸਾਡੇ ਵਾਸਤੇ ਜੋ ਵੀ ਟਰਮ ਲੋਨ ਦੀ ਜ਼ਰੂਰਤ ਸੀ, ਉਹ ਦਿੱਤਾ ਸਾਨੂੰ। ਔਰ ਅੱਜ ਜੋ ਬੈਂਕ ਦੀ 118ਵੀਂ ਵਰ੍ਹੇਗੰਢ ਦੇ ਉੱਤੇ ਬੈਂਕ ਵੱਲੋਂ ਇੱਕ ਵਾਟਰ ਕੂਲਰ ਵੋਲਟਸ ਕੰਪਨੀ ਦਾ ਔਰ ਇੱਕ ਵੀਲ ਚੇਅਰ। ਜੋ ਵਾਟਰ ਕੂਲਰ ਹੈ, ਇਹ ਲਕਸ਼ਮੀ ਬਾਗ ਦੇ ਵਿੱਚ ਬੱਚਿਆਂ ਨੂੰ ਪਾਣੀ ਪੀਣ ਵਾਸਤੇ ਸਕੂਲ 'ਚ ਦਿੱਤਾ ਗਿਆ ਹੈ। ਇਹ ਵੀ ਇੱਕ ਬਹੁਤ ਬੜੀ ਸੇਵਾ ਤੇ ਉਪਰਾਲਾ ਹੈ ਜੋ ਬੈਂਕ ਆਪਣੇ ਸਥਾਪਨਾ ਦਿਵਸ ਤੇ ਕਰਦਾ ਹੈ। ਇੱਕ ਵੀਲ ਚੇਅਰ ਜੋ ਸਾਡੇ ਇੱਥੇ ਰੇਲਵੇ ਸਟੇਸ਼ਨ ਤੇ ਯਾਤਰੀਆਂ ਨੂੰ ਸੁਵਿਧਾ ਵਾਸਤੇ ਦਿੱਤੀ ਹੈ, ਇਹ ਵੀ ਇੱਕ ਬਹੁਤ ਬੜਾ ਉਪਰਾਲਾ ਹੈ। ਮੈਂ ਤਾਂ ਇਹੀ ਕਹੂੰਗਾ, 1908 ਤੋਂ ਖੁੱਲ੍ਹਿਆ ਹੋਇਆ ਬੈਂਕ ਅੱਜ ਬਹੁਤ ਬੁਲੰਦੀਆਂ ਤੇ ਜਾ ਰਿਹਾ ਹੈ। ਕਾਰਨ ਕੀ ਹੈ? ਜਿੰਨੇ ਵੀ ਇਹਨਾਂ ਦੀ ਉੱਪਰ ਤੋਂ ਮੈਨੇਜਮੈਂਟ ਹੈ, ਚਾਹੇ MD ਸਾਹਿਬਾਨ ਨੇ, CEO ਨੇ, ਚਾਹੇ ਡਾਇਰੈਕਟਰ ਸਾਹਿਬਾਨ ਨੇ, ਚਾਹੇ ਸਾਡੇ ਚਮਨ ਲਾਲ ਜੀ ਸਾਡੇ ZM ਇੱਥੇ ਚੰਡੀਗੜ੍ਹ ਤੋਂ, ਉਹਨਾਂ ਦੀ ਬਦੌਲਤ ਜਾਂ ਨੀਚੇ ਸਟਾਫ ਦੀ ਬਦੌਲਤ ਹੀ ਤਰੱਕੀਆਂ ਹੁੰਦੀਆਂ, ਕਿਉਂਕਿ ਜੇ ਸਾਰੇ ਹੀ ਮੈਂਬਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕੰਮ ਕਰਦੇ ਨੇ ਤਾਂ ਕੰਮ ਵੀ ਛੇਤੀ ਹੁੰਦਾ ਹੈ ਔਰ ਕਸਟਮਰ ਵੀ ਜੁੜਦਾ ਹੈ। ਮੈਂ ਇੰਨਾ ਕਹਿੰਦਾ ਫੇਰ ਬੈਂਕ ਦਾ ਬਹੁਤ ਧੰਨਵਾਦ ਕਰਦਾ। ਇਹ ਬੈਂਕ ਆਪਣੀ ਕਮਾਈਆਂ ਦੇ ਵਿੱਚੋਂ ਵੀ ਕਿਤੇ ਨਾ ਕਿਤੇ ਜ਼ਰੂਰ ਪੈਸੇ ਇਸ ਤਰ੍ਹਾਂ ਦੇ ਲਾ ਕੇ ਸੇਵਾ ਦਾ ਮੌਕਾ ਵੀ ਦਿੰਦਾ ਹੈ ਔਰ ਸਾਰੇ ਹੀ ਮੈਂਬਰ ਸਾਹਿਬਾਨ ਬਹੁਤ ਵਧੀਆ ਢੰਗ ਨਾਲ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। Thank you.
Property बेचने और खरीदने के लिए संपर्क करें फेयर डील प्रॉपर्टीज।